ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੌਣ ਬੋਲਦਾ ਜੀ?
ਹਾਂਜੀ, ਮੈਂ ਆਪਣਾ ਗੁੱਜਰ ਬੋਲਦਾ।
ਕਿਹੜਾ, ਕੀ ਨਾਮ ਆ?
ਹਾਂ,
ਕੀ ਨਾਮ ਤੁਹਾਡਾ?
ਮਸ਼ਹੂਰ ਜੀ ਮੇਰਾ ਨਾਮ ਜੀ, ਦੀਨੇ ਵਾਲੋਂ ਬੋਲਦਾ।
ਦੀਨੇ ਵਾਲ ਮਸ਼ਹੂਰ ਬੋਲਦਾ। ਬਾਬੇ, ਉਹ ਹੁਣ ਤੁਸੀਂ ਕੰਪਰੋਮਾਈਜ਼ ਕਰ ਲਈ ਕਹਿ ਰਹੇ ਸੀਗੇ, ਜਦੋਂ ਅਸੀਂ ਤੁਹਾਡੇ ਘਰ ਆਪ ਆਏ ਹਾਂ ਕੰਪਰੋਮਾਈਜ਼ ਕਰ ਲਈ, ਉਹ ਉਦੋਂ ਅਸੀਂ ਖੱਟੇ ਸੀ ਉਦੋਂ।
ਬਾਬਾ ਜੀ ਗਲਤ ਹੋ ਗਿਆ ਦੱਸ ਹੁਣ ਗਲਤੀ ਆਪਣੀ ਮੰਨਦਾ।
ਕੋਈ ਗਲਤ ਨਹੀਂ ਹੋਇਆ ਵੀਰੇ, ਜਾਂ ਤੇ ਇਹਦਾ ਹਰਜਾਨਾ ਭਰੋ ਸਤਾਰਾਂ ਸਾਲ ਦਾ, ਨਹੀਂ ਤੇ ਸਜ਼ਾ ਲਈ ਤਿਆਰ ਰਹੋ। ਮੈਂ ਹੁਣ ਤੁਹਾਡੇ ਵਿਰੋਧੀ ਹੋਣਾ ਵਾ, ਜਾਂ ਤੇ ਫਿਰ ਮੈਂ ਹੁਣ ਮੈਂ ਤੁਹਾਨੂੰ ਚੁਕਾਊਂਗਾ, ਨਾ ਚੁਕਾਊਂਗਾ ਤਾਂ ਮੇਰਾ ਨਾਮ ਵਟਾ ਦਿਓ।
ਬਾਬਾ ਜੀ ਏਦਾਂ ਨਾ ਕਰੋ ਯਾਰ, ਏਦਾਂ ਗਰੀਬ
ਕੋਈ ਵੀਰੇ, ਕੋਈ ਨਹੀਂ, ਕੋਈ ਕੋਈ ਉਦੋਂ ਯਾਰ ਅਸੀਂ ਬੇਵਕੂਫ ਆ, ਤੁਹਾਡੇ ਘਰ ਆਏ ਹਾਂ ਤੇ ਤੁਸੀਂ ਗਿਆਨ ਜਲੀਲ ਕੀਤਾ ਵੀ ਜਾਓ ਭਾਜੋ, ਤੁਹਾਨੂੰ ਕੋਈ ਪੈਸਾ ਨਹੀਂ ਦੇਣਾ, ਜੋ ਕਰਨਾ ਕਰ ਲਓ। ਹੁਣ ਚੀਕਾਂ ਕਿਉਂ ਮਾਰਦੇ ਜੇ? ਜੀ ਵੀਡੀਓ ਬਣੀ ਆ, ਵੀਡੀਓ ਬਣੀ ਆ, ਵੀਡੀਓ ਬਣੀ ਆ, ਠੀਕ ਹੈ ਜੀ। ਆਹ ਮੁੰਡੇ ਦੋਵੇਂ ਗਵਾਹ ਸੀਗੇ। ਨਹੀਂ ਮੰਨਿਆ ਬਾਬਾ ਜੀ, ਅੱਜ ਤੁਹਾਨੂੰ ਇੱਕ ਲੱਖ ਜੇ, ਠੀਕ ਹੈ ਜੀ। ਕੱਲ ਨੂੰ ਜੋ ਕਾਰਵਾਈ ਹੋਈ ਸਾਡੀ ਅਸੀਂ ਕਰਾਂਗੇ। ਚਲੋ ਧੰਨਵਾਦ, ਚੱਲੀਏ ਯਾਰ ਆਪਾਂ। ਯਾਰ ਸਾਡੇ ਮੇਰੇ ਵੀਰ ਧਿਆਨ ਨਾਲ, ਮੇਰੇ ਵੀਰ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਬਾਬਾ ਜੀ ਤੁਹਾਨੂੰ ਤੇ ਗਏ, ਮੈਂ ਕਿਹਾ ਤੁਸੀਂ ਬਹਿ ਜਾਓ, ਪੈਸੇ ਦੇ ਗੱਲ ਕਰੋ, ਅਸੀਂ ਉਹਨਾਂ ਨਾਲ ਗੱਲ
ਉਹ ਨਹੀਂ ਵੀਰੇ, ਕੋਈ ਹੁਣ ਜੇ ਹੁਣ ਕੁੜੀ ਨੂੰ ਫੋਨ ਲਾਇਆ ਤੇ ਮੈਂ ਤੁਹਾਡੇ ਤੇ ਬਲੈਕਮੇਲਿੰਗ ਦਾ ਅ, ਇੱਕ ਹੋਰ ਕੇਸ ਕਰਵਾ ਦੂੰਗਾ। ਜੇ ਹੁਣ ਕੁੜੀ ਨੂੰ ਫੋਨ ਲਾਇਆ ਤੇ ਕੁੜੀ ਕੋਲ ਕਹੇ।
ਚਲੋ ਬਾਬਾ ਜੀ ਨਹੀਂ ਲਾਉਂਦੇ ਫੋਨ, ਨਹੀਂ ਮੁੜ ਕੇ ਜ਼ਰੂਰ ਲਾਉਣਾ ਨੇ।
ਹਾਂ ਠੀਕ ਹੈ ਜੀ, ਕਿਉਂਕਿ ਵਿੱਚ ਗਵਾਹ ਮੈਂ ਆ, ਸਾਰਾ ਜਿਹੜੀ ਕ- ਅਹ, ਜਿਹੜਾ ਐਕਸ਼ਨ ਹੋਣਾ ਮੇਰੇ ਤੋਂ ਹੀ ਸ਼ੁਰੂ ਹੋਣਾ ਵਾ, ਸਭ ਕੁਝ ਵਿੱਚ ਮੈਂ ਹੀ ਇਨਵੋਲਵ ਆ।
ਠੀਕ ਹੈ ਠੀਕ ਹੈ ਬਾਬਾ ਜੀ, ਨਹੀਂ ਕਿਸੇ ਨੂੰ ਫੋਨ ਲਾਉਂਦੇ ਮੁੜ ਕੇ ਤੁਹਾਡੇ ਤੋਂ ਤੁਹਾਡਾ
ਠੀਕ, ਹਾਂ, ਕਿਸੇ ਨੂੰ ਤੁਹਾਡਾ ਫੋਨ ਨਹੀਂ ਆਉਣਾ ਚਾਹੀਦਾ, ਕਿਸੇ ਦੇ ਘਰੇ ਨਹੀਂ ਤੁਸੀਂ ਜਾਣਾ ਚਾਹੀਦੇ, ਨਹੀਂ ਤੇ ਮੈਂ ਤੁਹਾਡਾ ਕੰਪਲੇਂਟ ਕਰਕੇ ਹੁਣੇ ਮੈਂ ਪੁਲਿਸ ਕੰਪਲੇਂਟ ਕਰਕੇ ਨਹੀਂ ਤੁਹਾਨੂੰ ਚੁਕਵਾ ਦੂੰਗਾ ਵੀ ਕੁੜੀ ਨੂੰ ਬਲੈਕਮੇਲ ਕਰਦੇ ਆ ਇਹ।
ਤੁਹਾਡਾ ਕਿਆ ਦਾ ਜਿੱਦਾਂ ਕਰਨੇ
ਨਹੀਂ ਉਦੋਂ ਉਦੋਂ ਯਾਰ ਜਦੋਂ ਤੁਹਾਡੇ ਘਰ ਗਏ ਸੀਗੇ, ਜਦੋਂ ਮੈਂ ਕਿਹਾ ਸੀਗਾ ਵੀ ਪੰਜਾਹ ਹਜ਼ਾਰ ਰੁਪਏ ਦਾ ਹਰਜਾਨਾ ਭਰ ਦਿਓ, ਅਸੀਂ ਤੁਹਾਨੂੰ ਛੱਡ ਦਿੰਦੇ ਆ, ਉਦੋਂ ਤੇ ਤੁਸੀਂ ਸਮਝਿਆ ਸੀ ਸਾਨੂੰ ਮਖੌਲ, ਬੇਵਕੂਫ ਸਮਝਿਆ ਸੀ ਸਾਨੂੰ।
ਬਾਬਾ ਜੀ ਗਲਤੀ ਮਾਫ ਕਰੋ।
ਨਹੀਂ ਨਹੀਂ ਗਲਤੀ ਵੀਰੇ, ਘਰੇ ਗਏ ਦੀ ਬੇਇੱਜ਼ਤੀ ਕੀਤੀ ਦੋ ਵਾਰੀ, ਦੋ ਵਾਰੀ ਤੁਸੀਂ ਬੇਰੰਗ ਮੋੜਿਆ ਸਾਨੂੰ, ਦੋ ਵਾਰੀ ਬੇਰੰਗ।
ਹੁਣ ਵੇਖੋ ਜੀ, ਤੁਸੀਂ ਤਾਂ ਲੋਕਾਂ ਦਾ ਭਲਾ ਕਰਦੇ ਹੋ, ਸਾਡਾ ਗਰੀਬਾਂ ਨਾਲ ਜਿਹੜਾ ਧੱਕਾ ਨਾ ਕਰੋ।
ਠੀਕ ਹੈ ਜੀ, ਮੈਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਭੈ- ਸ਼ੁਕਰ ਕਰੋ ਮੈਂ ਤੁਹਾਡੀਆਂ ਭੈਣਾਂ ਜਾਂ ਤੁਹਾਡੀਆਂ ਘਰ ਵਾਲੀਆਂ ਨਹੀਂ ਵਿੱਚ ਲਿਖਾਈਆਂ ਵੀ ਇਨਸਾਨੀਅਤ ਦੇ ਨਾਤੇ ਵੀ ਉਹ ਨਹੀਂ ਤੇ ਮੈਂ ਹੁੰਦਾ ਤੇ ਮੈਂ ਉਹ ਚਾਹੁੰਦਾ ਵੀ ਉਹ ਲਿਖਾ ਸਕਦਾ ਸੀ।
ਚਲੋ ਬਾਬਾ ਜੀ ਸਾਡਾ ਸਾਡਾ ਕੋਈ ਯਾਰ ਤੁਸੀਂ ਲੋਕਾਂ ਦਾ ਭਲਾ ਹੀ ਕਰਦੇ ਹੋ, ਇੰਨਾ ਕੁ ਸਾਨੂੰ ਮਾਫ
ਐਨਜੀਓ ਵੀਰੇ, ਐਨਜੀਓ ਆ ਲੋਕਲ ਨਾਲੇ, ਲੋਕਲ ਆ ਵੀਰੇ।
ਮਾਫ ਕਰੋ ਸਾਨੂੰ, ਮਾਫ।
ਹਾਂ ਨਹੀਂ ਮਾਫੀ ਵੀਰੇ, ਜਦੋਂ ਘਰੇ ਆਏ ਦੀ ਬੇਇੱਜ਼ਤੀ ਕਰੋਗੇ ਤੁਸੀਂ ਤੇ ਤੁਹਾਨੂੰ ਨਹੀਂ ਪਤਾ ਵੀ ਕਿ ਮਤਲਬ ਕਿ ਘਰੇ ਆਏ ਨਾਲ ਕਿੱਦਾਂ ਵੀ ਮਾਫੀਆਂ ਮੰਗਦੇ ਜੇ।
ਤੁਸੀਂ ਸੱਚੇ ਹੋ ਬਾਬਾ ਜੀ, ਵੇਖੋ ਜੀ ਤੁਸੀਂ ਸੱਚੇ ਹੋ ਤੇ ਤੁਹਾਡੇ ਕੋਲ ਤਾਂ ਹੀ ਤੁਸੀਂ ਤਾਂ ਲੋਕਾਂ ਦਾ ਭਲਾ।
ਨਹੀਂ ਬ੍ਰਦਰ, ਨਹੀਂ ਨਹੀਂ, ਹੁਣ ਕੋਈ ਹੱਲ ਨਹੀਂ ਹੈਗਾ ਤੁਹਾਡਾ, ਤੁਸੀਂ ਇਦਾਂ ਹੀ ਲੋਟ ਆਉਣੇ ਆ। ਤੁਹਾਡੇ ਤੇ ਹੁਣ ਐਫ ਆਈ ਆਰ ਹੋਈ ਆ ਤੇ ਤੁਸੀਂ ਚੀਕਾਂ ਮਾਰਦੇ ਜੇ। ਉਦੋਂ ਤੇ ਤੁਹਾਨੂੰ ਰੱਬ ਨਹੀਂ ਸੀ ਚੇਤੇ, ਉਦੋਂ ਤੁਸੀਂ ਕੀ ਕਹਿੰਦੇ ਸੀ ਪਤਾ ਨਾ, ਜਦੋਂ ਤੁਹਾਡੇ ਘਰੇ ਪੰਚਾਇਤ ਦੀ, ਤੁਸੀਂ ਤੇ ਪੰਚਾਇਤ ਦੀ ਨਹੀਂ ਆਪਣੀ ਦੀ ਲਾਜ ਰੱਖੀ, ਸਾਡੀ ਕੀ ਲਾਜ ਰੱਖਣੀ ਆ? ਪਤਾ ਨਾ ਵੀਡੀਓ ਬਣੀ ਸੀ ਪੰਚਾਇਤ ਦੇ ਵਿੱਚ। ਆਪਾਂ ਅ, ਪਿੰਡ ਦੀਨੇਵਾਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਆਏ ਸੀਗੇ। ਕੀਤਾ ਵਾ ਕਿ ਜੋ ਇਹਨਾਂ ਦੀ ਸਜ਼ਾ ਵਾ, ਅ, ਜੋ ਇਹਨਾਂ ਦਾ ਮਿਹਨਤਾਨਾ ਵਾ, ਉਹ ਇੱਕ ਲੱਖ ਰੁਪਈਆ ਅ, ਇਹਨਾਂ ਦੇ ਜੇ ਪਰਿਵਾਰ ਲੱਭ ਜਾਂਦਾ ਵਾ ਤੇ ਉਹਨਾਂ ਨੂੰ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਹੁਣ ਉਹ ਜਿਹੜਾ ਇੱਕ ਲੱਖ ਰੁਪਏ ਦੀ ਜਿਹੜੀ ਸੇਵਾ ਵਾ, ਇਹਨਾਂ ਨੇ ਵੀਰਾਂ ਨੇ ਮੋਹਲਤ ਮੰਗੀ ਸੀਗੀ ਤੇ ਇਸ ਵੀਰ ਭਰਾ ਨੇ, ਵੀਰ ਜੀ ਹਰਜਿੰਦਰ ਸਿੰਘ ਸਨ of ਸਰਦਾਰ ਸਰਦਾਰਾ ਸਿੰਘ, ਪਿੰਡ ਦੀਨੇਵਾਲ ਤੋਂ, ਇਹਨਾਂ ਨੇ ਤੇ ਇਹਨਾਂ ਦੇ ਨਾਲ ਵੀਰ ਜੀ ਆ ਪਰਮਜੀਤ ਸਿੰਘ ਸਨ of Sardar Mukhtiar Singh, ਪਿੰਡ ਦੀਨੇਵਾਲ, ਇਹਨਾਂ ਦੋਵਾਂ ਵੀਰ ਭਰਾਵਾਂ ਨੇ ਇਹਨਾਂ ਦੀ ਜ਼ਿੰਮੇਵਾਰੀ ਚੱਕੀ ਆ।
ਤੁਸੀਂ ਸੱਚੇ ਬਾਬਾ ਜੀ, ਸਾਡੀ ਗਲਤੀ ਹੁਣ ਮਾਫ ਕਰੋ।
ਨਹੀਂ, ਕੋਈ ਮਾਫੀ ਨਹੀਂ ਵੀਰੇ, ਕੋਈ ਮਾਫੀ ਨਹੀਂ, ਕੋਈ ਵੀ ਮਾਫੀ ਨਹੀਂ ਆ। ਘਰੇ ਗਿਆ ਨੂੰ ਜਲੀਲ ਕੀਤਾ, ਕੋਈ ਵੀ ਮਾਫੀ ਨਹੀਂ ਆ। ਅਸੀਂ ਤੁਹਾਡੇ ਘਰ ਨੀਵੇਂ ਹੋ ਕੇ ਗਏ ਸੀਗੇ। ਤੁਸੀਂ ਕਿਹਾ ਸੀਗਾ ਵੀ ਪਰਿਵਾਰ ਲੱਭ ਲਓ ਤੇ ਅਸੀਂ ਇਹਨਾਂ ਦਾ ਪੰਜਾਹ ਹਜ਼ਾਰ ਹਰਜਾਨਾ ਭਰ ਦਾਂਗੇ। ਅਸੀਂ ਪਰਿਵਾਰ ਵੀ ਲੱਭ ਲਿਆ। ਤੁਸੀਂ ਪਰਿਵਾਰ ਨੂੰ ਗਏ ਨੂੰ ਜਲੀਲ ਕੀਤਾ, ਸਾਨੂੰ ਗਿਆ ਨੂੰ ਜਲੀਲ ਕੀਤਾ। ਜਿਨ੍ਹਾਂ ਮੁੰਡਿਆਂ, ਜਿਹੜੇ ਪਿੰਡ ਦੇ ਮੁੰਡੇ ਨਾਲ ਆਏ ਸੀ, ਤੁਸੀਂ ਉਹਨਾਂ ਦੇ ਗਲ ਪੈਣ ਤੱਕ ਗਏ, ਉਹਨਾਂ ਦੀ ਕੀ ਇੱਜ਼ਤ ਰਹਿ ਜੂਗੀ?
ਬਾਬਾ ਜੀ, ਹੁਣ ਵੇਖੋ, ਸੌ ਗੁਣਾ ਰੱਬ ਵਿਛਦਾ ਤੇ।
ਨਹੀਂ ਵੀਰੇ, ਰ- ਅਸੀਂ ਰੱਬ ਨਹੀਂ ਹੈਗੇ, ਅਸੀਂ ਰੱਬ ਨਹੀਂ ਹੈਗੇ। ਅਸੀਂ ਤੁਹਾਡੇ ਘਰ ਗਏ ਸੀਗੇ, ਨੀਵੇਂ ਹੋ ਕੇ ਗਏ ਸੀ, ਤੁਹਾਨੂੰ ਇੱਕ ਵਾਰੀ ਮਾਫ ਕਰ ਦਿੱਤਾ ਸੀਗਾ। ਮਾਫ ਕੀਤਾ ਸੀ ਨਾ ਵੀ ਪੰਜਾਹ ਹਜ਼ਾਰ ਹਰਜਾਨਾ ਭਰ ਦੋ, ਤੁਹਾਨੂੰ ਮਾਫੀ ਦੇ ਦਿੰਦੇ ਆ। ਬਟ ਨਹੀਂ ਵੀਰੇ, ਹੁਣ ਇਹ ਗੱਲ ਬਹੁਤ ਲੈਵਲ ਤੇ ਪਹੁੰਚ ਅ, ਅਸੀਂ ਪਹੁੰਚਾਈ ਆ। ਅਸੀਂ ਜਿੰਨਾ ਚਿਰ ਤੁਸੀਂ ਇਹਦਾ ਫੁੱਲ ਹਰਜਾਨਾ ਨਹੀਂ ਭਰਦੇ ਤਾਂ ਨਹੀਂ, ਓਨਾ ਚਿਰ ਨਹੀਂ ਛੁੱਟਦੇ, ਨਹੀਂ ਤੇ ਸਜ਼ਾ ਤੇ ਤੁਸੀਂ ਤੁਹਾਨੂੰ ਹੋਣੀ ਹੋਣੀ ਹੈ ਤੇ ਤੁਹਾਨੂੰ ਵੀ ਪਤਾ ਵਾ, ਜਿੰਨੀਆਂ ਮਰਜ਼ੀ ਫਰਮਾਇਸ਼ਾਂ ਵਿੱਚ ਪਾ ਲਓ।
ਤੁਹਾਡੀ ਮਰਜ਼ੀ ਬਾਬਾ ਜੀ, ਇਹ ਤੁਹਾਡਾ ਸਾਡਾ ਕੋਈ ਜ਼ੋਰ
ਹਾਂ, ਕੱਲ ਨੂੰ ਕੁੜੀ ਦੇ ਘਰ ਗਿਆ ਤੇ ਮੈਂ ਤੁਹਾਡੇ ਤੇ ਇੱਕ ਹੋਰ ਕੇਸ ਕਰਵਾ ਦੂੰਗਾ ਵੀ ਕੁੜੀ ਨੂੰ ਬਲੈਕਮੇਲ ਕਰਦੇ ਆ।
ਅਸੀਂ ਤੇ ਘਰ ਵੀ ਦੇ ਸਰਪੰਚ ਦੇ ਘਰ ਵਿੱਚ।
ਭਾਵੇਂ ਜਿੱਦਾਂ ਮਰਜ਼ੀ, ਤੁਸੀਂ ਫੋਨ ਵੀ ਨਹੀਂ ਲਾਉਣਾ ਕੁੜੀ ਨੂੰ।
ਨਹੀਂ ਲਾਉਂਦੇ ਯਾਰ, ਨਹੀਂ।
ਠੀਕ ਹੈ ਜੀ, ਹਾਂ, ਚੰਗੀ ਚੰਗੇ ਰਹੋਗੇ ਤੇ ਜੇ ਇਹਦਾ ਪੂਰਾ ਫੁੱਲ ਹਰਜਾਨਾ ਭਰ ਦੋਗੇ ਤੇ ਵਧੀਆ ਗੱਲ ਆ। ਪਰਿਵਾਰ ਨੂੰ ਸਿੱਧਾ ਬਿਠਾ ਕੇ ਵੀਡੀਓ ਬਣਾ ਕੇ ਹਰਜਾਨਾ ਮੈਂ ਭਰਵਾਉਂ ਤੁਹਾਡੇ ਕੋਲ, ਤੇ ਜੇ ਨਹੀਂ ਭਰਨਾ ਤੇ ਸਜ਼ਾ ਲਈ ਤਿਆਰ ਰਹੋ।
ਠੀਕ ਹੈ ਬਾਬਾ ਜੀ, ਕੋਈ ਨਹੀਂ, ਤੁਹਾਡੀ ਮਰਜ਼ੀ।
ਓਕੇ ਓਕੇ ਜੀ। ਹਾਂਜੀ ਹਾਂਜੀ ਸੰਗ ਜੀ, ਜਿੱਦਾਂ ਤੁਸੀਂ ਵੇਖਿਆ ਸੀ ਕਿ ਆਪਾਂ ਪਿੰਡ ਦੀਨੇਵਾਲੋਂ, ਅ, ਜ਼ਿਲ੍ਹਾ ਤਰਨਤਾਰਨ ਤੋਂ, ਆਪਾਂ ਹੀਰ ਗੁੱਜਰਾਂ ਤੋਂ ਅ, ਇੱਕ ਮੰਦਬੁੱਧੀ ਵੀਰ ਨੂੰ ਛੁਡਵਾਇਆ ਸੀ ਜਿਹੜਾ ਉੱਤਰਾਖੰਡ ਦਾ ਸੀਗਾ। ਉਹਦੀ ਆਪਾਂ ਬਾਅਦ ਵਿੱਚ ਵੀਡੀਓ ਪਾਈ, ਵਿੱਚ ਐਮਐਲਏ ਸਾਹਿਬ ਅ, ਵਿੱਚ ਇਨਵੋਲਵ ਹੋਏ ਤੇ ਜਿਨ੍ਹਾਂ ਦੀ ਸਦਕਾ ਸਤਾਰਾਂ ਸਾਲਾਂ ਬਾਅਦ ਇੱਕ ਪਰਿਵਾਰ ਨੂੰ ਉਹਨਾਂ ਦਾ ਵਿਛੜਿਆ ਮੰਦਬੁੱਧੀ ਬੱਚਾ ਮਿਲਿਆ ਸੀਗਾ। ਤੇ ਉਮੇਸ਼ ਕੁਮਾਰ ਜਿਹੜੇ ਐਮਐਲਏ ਹਰਿਦੁਆਰ ਤੋਂ ਆ, ਉਹਨਾਂ ਦੀ ਬਦੌਲਤ, ਬਡੂਨੀ ਜੀ ਦੀ ਬਦੌਲਤ ਇਹਨਾਂ ਜਿਹੜੇ ਹੀਰ ਗੁੱਜਰੇ ਜਿਹੜੇ ਅਹ, ਸੀਗੇ ਗੁਨੇਗਾਰ ਸੀਗੇ, ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ।
मेरा नाम उमेश है, मैं एमएलए हूँ हरिद्वार से, उत्तराखंड से।
Okay okay thank you sir, thank you sir, sorry.
आप आप एक लड़के को छोड़, उत्तराखंड के हमारे चमोली का रहने वाला नारायण बगड़ का एक लड़का है।
हाँ जी सर।
उसको शायद आप लोग छुड़वाने का कुछ प्रयास कर रहे हो, उसको कहीं पे किसी गौशाला में कैद किया हुआ है।
हाँ जी सर, कैद किया था उसको। ਪੰਜਾਬ ਪੁਲਿਸ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਵੀ ਜਿਨ੍ਹਾਂ ਨੇ ਔਨ the spot action ਲਿਆ ਤੇ ਉਹਨਾਂ ਤੇ ਐਫ ਆਈ ਆਰ ਦਰਜ ਕਰਾਈ। ਹੁਣ ਇਸ ਕੇਸ ਤੋਂ ਹੁਣ ਤਿੰਨ ਚਾਰ ਮਹੀਨੇ ਹੋ ਗਏ ਆ, ਅੱਜ ਉਹ ਪਰਿਵਾਰ ਜਿਹੜਾ ਗੁੱਜਰ ਪਰਿਵਾਰ ਵਾ, ਹਾਂ, ਅੱਜ ਹੁਣ ਇਹਨਾਂ ਦੇ ਪਰਿਵਾਰ ਨੂੰ ਕੁੜੀ, ਮਤਲਬ ਕਿ ਜਿਹੜਾ ਵੀਰ ਛੜਾਇਆ ਸੀ ਮੰਦਬੁੱਧੀ ਵੀਰ, ਉਹਨਾਂ ਦੇ ਪਰਿਵਾਰ ਨੂੰ ਮਜਬੂਰ ਕਰ ਰਿਹਾ ਵਾ ਕੰਪਰੋਮਾਈਜ਼ ਕਰਨ ਲਈ। ਅੱਜ ਉਹਨਾਂ ਦੇ ਪਿੰਡ ਗਏ ਆ, ਠੀਕ ਹੈ ਜੀ। ਕੱਲ ਦੇ ਕੁੜੀ ਨੂੰ ਫੋਨ ਲਾ ਲਾ ਕੇ ਵਾਰ-ਵਾਰ ਉਹਨੂੰ ਪਰੇਸ਼ਾਨ ਕਰ ਰਹੇ, ਤੰਗ ਕਰ ਰਹੇ ਸੀਗੇ ਤੇ ਅੱਜ ਉਹਨਾਂ ਦੇ ਪਿੰਡ ਗਏ ਆ। ਜਿੱਦਾਂ ਆਪਾਂ ਨੂੰ ਇਹਨਾਂ ਨੇ ਬੇਰੰਗ ਮੋੜਿਆ ਸੀ ਨਾ ਉਦੋਂ ਵੀ ਅਸੀਂ ਅਹ, ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਨਹੀਂ ਦੇਣਾ ਤੇ ਜਾਓ ਜੋ ਕਰਨਾ ਕਰ ਲਓ, ਤੇ ਅੱਜ ਹੁਣ ਆਪਾਂ ਇਹਨਾਂ ਨੂੰ ਬੇਰੰਗ ਮੋੜ ਰਹੇ ਆ, ਕਿਉਂਕਿ ਜਦੋਂ ਆਪਾਂ ਇਹਨਾਂ ਤੋਂ ਹੀਰ ਗੁਜਰਾਂ ਤੋਂ ਆਪਾਂ ਇਹਨਾਂ ਦਾ ਭਰਾ ਛਡਾਇਆ ਸੀਗਾ ਤੇ ਮੈਂ ਇਹਨਾਂ ਨੂੰ ਕਹਿ ਦਿੱਤਾ ਸੀਗਾ ਵੀ ਜੇ ਮੈਨੂੰ ਪਰਿਵਾਰ ਮਿਲ ਗਿਆ, ਮੈਂ ਪਰਿਵਾਰ ਲੈ ਕੇ ਆਉਂਗਾ ਮਹੀਨੇ ਇੱਕ ਦੇ ਵਿੱਚ ਵਿੱਚ, ਤੇ ਤੁਸੀਂ ਉਹਦਾ ਪੰਜਾਹ ਹਜ਼ਾਰ ਰੁਪਇਆ ਹਰਜਾਨਾ ਭਰ ਭਰੋਗੇ। ਹਾਂ, ਇਹ ਕਹਿੰਦੇ ਹਾਂ ਅਸੀਂ ਭਰਾਂਗੇ। ਇਹਨਾਂ ਪੰਚਾਇਤ ਦੇ ਸਾਹਮਣੇ ਮੰਨਿਆ ਸੀਗਾ, ਪਰ ਕਹਿੰਦੇ ਕਿ ਸਹੁੰਆਂ ਖਾ ਕੇ ਇਹ ਮੁੱਕਰ ਜਾਂਦੇ ਆ। ਇਹਨਾਂ ਨੇ ਇਹੋ ਗੱਲ ਕੀਤੀ, ਬਕਾਇਦਾ ਅਸੀਂ ਇਸ ਚੀਜ਼ ਦੀ ਵੀਡੀਓ ਵੀ ਬਣਾਈ ਸੀ ਉਦੋਂ ਵੀ ਤੁਸੀਂ ਪੰਜਾਹ ਹਜ਼ਾਰ ਰੁਪਇਆ ਹਰਜਾਨਾ ਭਰੋਗੇ। ਤੇ ਬਾਅਦ ਵਿੱਚ ਵਾਹਿਗੁਰੂ ਦੀ ਮਿਹਰ ਨਾਲ ਮਹੀਨੇ 'ਚ ਕੀ ਤਿੰਨਾਂ ਦਿਨਾਂ ਚੌਹਾਂ ਦਿਨਾਂ ਦੇ ਵਿੱਚ ਹੀ ਵਿੱਚ ਹੀ ਆ ਉਸ ਜਿਹੜਾ ਮੰਦਬੁੱਧੀ ਵੀਰ ਸੀਗਾ ਉਹਦਾ ਪਰਿਵਾਰ ਮਿਲ ਗਿਆ।
ਕੌਣ ਹੈ ਇਹ? ਕੌਣ ਹੈ ਇਹ?
ਪਰਿਵਾਰ ਅਸੀਂ ਆਪਣੇ ਕੋਲ ਅਨਾਥ ਆਸ਼ਰਮ ਚ ਮੰਗ ਸੱਦਿਆ। ਜਦੋਂ ਆਸ਼ਰਮ ਚ ਆਏ, ਅਸੀਂ ਉਹਨਾਂ ਨੂੰ ਗੁੱਜਰ ਵੀਰਾਂ ਦੇ ਕੋਲ ਲੈ ਕੇ ਗਏ। ਬੰਦ ਕਰੀ ਦੋ ਮਿੰਟ। ਗੁੱਜਰ ਵੀਰਾਂ ਦੇ ਕੋਲ ਲੈ ਕੇ ਗਏ ਕਿ ਵੀਰ ਤੁਸੀਂ ਕਿਹਾ ਸੀਗਾ ਵੀ ਜੇ ਪਰਿਵਾਰ ਲੱਭ ਜੇ ਤੇ ਅਸੀਂ ਇਹਨਾਂ ਦਾ ਹਰਜਾਨਾ ਭਰਾਂਗੇ ਪੰਜਾਹ ਹਜ਼ਾਰ ਰੁਪਈਆ। ਪਰ ਉੱਥੇ ਗਿਆਨ ਨੂੰ ਤੁਸੀਂ ਵੀਡੀਓ ਵੇਖੀ ਆ ਵੀ ਕਿੱਦਾਂ ਇਹਨਾਂ ਜਲੀਲ ਕੀਤਾ ਵੀ ਜਾਓ ਜੋ ਕਰਨਾ ਤੁਸੀਂ ਕਰ ਲਓ, ਅਸੀਂ ਤਾਂ ਪੈਸੇ ਮੰਨੇ ਹੀ ਨਹੀਂ ਸੀਗੇ। ਮੈਂ ਬਕਾਇਦਾ ਉਹਨਾਂ ਨੂੰ ਵੀਡੀਓ ਵੀ ਵਿਖਾਈ, ਕਹਿੰਦੇ ਨਹੀਂ ਜੋ ਤੁਸੀਂ ਕਰਨਾ ਕਰ ਲਓ, ਅਸੀਂ ਨਹੀਂ ਪੈਸਾ ਕੋਈ ਵੀ ਦੇਣਾ। ਉਹ ਰੱਬ ਨੇ ਐਸੀ ਕਲਾ ਵਰਤਾਈ ਕਿ ਉਸੇ ਦਿਨ ਹੀ ਰਾਤ ਨੂੰ ਇਹਨਾਂ ਦੇ ਉੱਪਰ ਆ, ਪਰਚਾ ਹੋ ਗਿਆ। ਤਿੰਨਾਂ ਪਿਓ ਪੁੱਤਾਂ ਦੇ ਉੱਪਰ ਬਕਾਇਦਾ ਨਾਂ ਪਰਚੇ ਹੋ ਗਏ, ਇਹਨਾਂ ਦੇ ਉੱਪਰ ਐਫ ਆਈ ਆਰ ਹੋ ਗਏ ਤੇ ਹੁਣ ਇਹ ਚੀਕਾਂ ਮਾਰਦੇ ਆ। ਤੇ ਅੱਜ ਇਹ ਪਰਿਵਾਰ ਕੁੜੀ ਦੇ ਕੋਲ ਪਹੁੰਚਿਆ ਸੀਗਾ ਤੇ ਜੇਕਰ ਅੱਜ ਤੋਂ ਬਾਅਦ ਇਹ ਕੁੜੀ ਨੂੰ ਤੰਗ ਕਰਨਗੇ ਤੇ ਅਸੀਂ ਇਹਨਾਂ ਦੇ ਉੱਪਰ ਹੋਰ ਕਾਨੂੰਨ ਦੀ ਸਹਾਇਤਾ ਲੈ ਕੇ ਇਹਨਾਂ ਦੇ ਉੱਪਰ ਹੋਰ ਕਾਰਵਾਈ ਕਰਾਵਾਂਗੇ, ਜੇਕਰ ਸਾਨੂੰ ਇਹ ਮਜਬੂਰ ਕਰਨਗੇ ਵੀ ਕੰਪਰੋਮਾਈਜ਼ ਕਰ ਲਈ। ਅਸੀਂ ਤਾਂ ਇੱਕੋ ਗੱਲ ਕਹੀ ਆ ਵੀ ਜਾਂ ਤੇ ਸਜ਼ਾ ਲਓਗੇ ਪ- ਹੋਊਗੀ ਤੁਹਾਨੂੰ, ਜਾਂ ਫਿਰ ਪੂਰਾ ਹਰਜਾਨਾ ਭਰੋ। ਜਿੰਨਾ ਵੀ ਤੁਸੀਂ ਇਹਦੇ ਤੋਂ ਸਤਾਰਾਂ ਸਾਲ ਕੰਮ ਕਰਾਇਆ ਵਾ, ਸਤਾਰਾਂ ਸਾਲਾਂ ਦਾ ਜੋ ਵੀ ਹਰਜਾਨਾ ਭਰ ਬਣਦਾ ਵਾ ਉਹ ਭਰੋਗੇ ਤੇ ਤਾਂ ਤੁਸੀਂ ਛੁੱਟੋਗੇ ਉਦੋਂ, ਅਦਰਵਾਈਜ਼ ਨਾ ਛੁੱਟੋਗੇ ਤਾਂ ਨਾ ਹੀ ਛੁੱਟਣ ਦੇਣਾ ਵਾ। ਤੇ ਅਸੀਂ ਪਰਿਵਾਰ ਅਸੀਂ ਹੋਰਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਵੀਰ ਭਰਾ ਇਸ ਕੇਸ ਦੇ ਵਿੱਚ ਇਨਵੋਲਵ ਹੋ ਕੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਉਹਨਾਂ ਦੇ ਵੀ ਨਾਂ ਐਦਾਂ ਸੋਸ਼ਲ ਮੀਡੀਆ ਦੇ ਉੱਪਰ ਬਕਾਇਦਾ ਫੋਟੋ ਲਾ ਕੇ ਦਾ ਸ਼ੇਅਰ ਕਰਾਂਗੇ ਵੀ ਇਹ ਲੋਕ ਅਹ, ਇਹਨਾਂ ਲੋਕਾਂ ਦਾ ਜਿਹੜੇ ਦੋਸ਼ੀ ਲੋਕ ਉਹਨਾਂ ਦਾ ਸਾਥ ਦੇ ਰਹੇ ਆ। ਸੋ ਇਸ ਕੰਮ ਕਰਨ ਤੋਂ ਸੁਚੇਤ ਕਰਿਓ, ਗੁਰਹੇਜ਼ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।